1993 ਦੇ ਵਿੱਚ ਇੱਕ Fake Encounter ਹੋਇਆ ਸੀ। ਇਸ ਮਾਮਲੇ 'ਚ ਤਤਕਾਲੀ SSP ਤੇ DSP level ਦੇ ਅਧਿਕਾਰੀਆਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਮੋਹਾਲੀ ਕੋਰਟ ਨੇ ਦੋਸ਼ੀ ਕਰਾਰ ਦਿੱਤਾ। 1993 ਦੇ ਵਿੱਚ Fake Encounter ਦਾ ਇਹ ਪੂਰਾ ਕੇਸ ਹੈ। 5 ਤਤਕਾਲੀ ਪੁਲਿਸ ਅਫਸਰ ਦੋਸ਼ੀ ਕਰਾਰ ਦਿੱਤੇ ਗਏ ਨੇ। ਤਤਕਾਲੀ SSP, DSP ਤੇ ਇਸ ਦੇ ਨਾਲ ਹੀ 3 ਰਿਟਾਇਰਡ ਇੰਸਪੈਕਟਰ ਨੇ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਰਿਟਾਇਰਡ SSP ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਨੇ, ਨਾਮ ਹੈ ਭੁਪਿੰਦਰਜੀਤ ਸਿੰਘ ਦੋਸ਼ੀ ਕਰਾਰ, ਰਿਟਾਇਰਡ ਜਿਹੜੇ ਇੰਸਪੈਕਟਰ ਸੂਬਾ ਸਿੰਘ ਤੇ ਰਿਟਾਇਰਡ DSP ਦੋਸ਼ੀ ਕਰਾਰ ਦਿੱਤੇ ਗਏ ਨੇ। 1993 ਦੇ ਵਿੱਚ Tarn Taran ਦੇ ਵਿੱਚ ਇੱਕ Encounter ਹੁੰਦਾ ਹੈ। ਮੋਹਾਲੀ ਕੋਰਟ ਨੇ ਇਸ ਦਾ ਪੂਰੇ ਮਾਮਲੇ 'ਚ ਫੈਸਲਾ ਸੁਣਾਇਆ ਹੈ। 5 ਮੁਲਜ਼ਮ ਜੋ ਇੱਕ SSP retired ਹੋਏ ਨੇ, ਉਹਨਾਂ ਦੇ ਵਿੱਚ ਭੁਪਿੰਦਰਜੀਤ ਸਿੰਘ ਸ਼ਾਮਲ ਨੇ। ਇਸ ਤੋਂ ਇਲਾਵਾ ਸੂਬਾ ਸਿੰਘ ਜੋ ਇੰਸਪੈਕਟਰ ਰਿਟਾਇਰਡ ਹੋਏ ਨੇ, ਇਸ ਤੋਂ ਇਲਾਵਾ ਦਵਿੰਦਰ ਸਿੰਘ ਜੋ DSP retire ਹੋਏ ਨੇ, ਇਸ ਦੇ ਨਾਲ ਹੀ ਰਘਵੀਰ ਸਿੰਘ ਇੰਸਪੈਕਟਰ ਅਤੇ ਗੁਲਬਰਗ ਸਿੰਘ ਇੰਸਪੈਕਟਰ ਜਿਹੜੇ ਰਿਟਾਇਰ ਹੋਏ ਨੇ, ਤਾਂ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਸੋਮਵਾਰ ਨੂੰ ਸਜ਼ਾ ਸੁਣਾਈ ਜਾਏਗੀ। 1993 ਦੇ ਵਿੱਚ ਇੱਕ Fake Encounter ਹੁੰਦਾ ਹੈ Tarn Taran ਦੇ ਵਿੱਚ। ਜੋ ਐਲੀਗੇਸ਼ਨਸ ਨੇ, ਉਸ ਸਮੇਂ ਦੇ 5 ਪੁਲਿਸ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਖੈਰ, ਟਾਈਮ ਬਹੁਤ ਲੱਗਿਆ ਹੈ, ਪਰ ਦੇਖਣਾ ਹੋਏਗਾ ਕਿ ਸਜ਼ਾ ਕੀ ਸੁਣਾਈ ਜਾਂਦੀ ਹੈ Fake Encounter ਦੇ ਮਾਮਲੇ ਦੇ ਵਿੱਚ। ਔਰ ਕਾਬਲੇ ਗੌਰ ਹੈ ਕਿ ਉਹ ਦੌਰ ਹੈ ਪੰਜਾਬ ਦਾ ਜਿਹੜਾ ਖਾਸ ਤੌਰ ਤੇ 90 ਤੋਂ ਸ਼ੁਰੂ ਹੋਇਆ। 90, 91, 92, 93, ਬਹੁਤ ਸਾਰੇ ਕੇਸਿਸ ਨੂੰ ਲੈ ਕੇ ਸਵਾਲ ਉੱਠਦੇ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਇਹ ਕੇਸ ਵੀ ਆਪਾਂ ਪਹਿਲਾਂ ਵੀ ਸੁਣ ਚੁੱਕੇ ਹਾਂ ਕਿ ਕਈ ਕੇਸਿਸ ਜਿਹੜੇ 1990, 92, 91 ਦੇ ਵਿੱਚ ਹੋਏ ਨੇ, ਉਹਨਾਂ ਦੇ ਵਿੱਚ ਹੁਣ ਅਦਾਲਤਾਂ ਉਹਨਾਂ ਨੂੰ ਫੇਕ ਕਰਾਰ ਦੇ ਰਹੀਆਂ ਨੇ ਤੇ ਸਜ਼ਾਵਾਂ ਸੁਣਾਈਆਂ ਜਾ ਰਹੀਆਂ ਨੇ। ਇੱਕ ਹੋਰ ਮਾਮਲਾ ਜਿਹੜਾ Tarn Taran ਦੇ ਵਿੱਚ 1993 ਦੇ ਵਿੱਚ ਸਾਹਮਣੇ ਆਇਆ ਸੀ। ਖੈਰ, ਪਰਿਵਾਰ ਨੇ ਇੱਕ ਲੰਬੀ, ਤੁਸੀਂ ਕਹਿ ਸਕਦੇ ਹੋ ਕਿ ਲੜਾਈ ਲੜੀ ਕਰੀਬ ਕਰੀਬ 27 28 ਸਾਲ ਤੱਕ, ਔਰ ਉਸ ਤੋਂ ਬਾਅਦ ਹੁਣ ਜਾ ਕੇ ਪੂਰਾ ਮਾਮਲਾ ਸਜ਼ਾ ਦੇ ਨੇੜੇ ਪਹੁੰਚਿਆ ਹੈ। ਦੇਖਣਾ ਹੋਏਗਾ ਕਿ ਸਜ਼ਾ ਅਦਾਲਤ ਦੇ ਵੱਲੋਂ ਸੋਮਵਾਰ ਨੂੰ ਸੁਣਾਈ ਜਾਂਦੀ।
93 ਤੋਂ ਲੈ ਕੇ ਹੁਣ ਤੱਕ ਬਹੁਤ ਲੰਬੀ ਲੜਾਈ ਅਸੀਂ ਕਹਿ ਸਕਦੇ ਹਾਂ, ਔਰ ਪਰਿਵਾਰ ਵੀ ਅੱਜ ਥੋੜਾ ਜਿਹਾ ਸੰਤੁਸ਼ਟ ਜ਼ਰੂਰ ਦਿਖ ਰਿਹਾ ਹੈ ਕਿ ਦੋਸ਼ੀ ਚਲੋ ਕਰਾਰ ਤਾਂ ਦਿੱਤਾ ਹੈ।
ਹਾਂਜੀ ਸਰ, ਦੇਖੋ, ਇਹਦੇ ਟਰਾਇਲ ਦੇ ਵਿੱਚ ਇਹ ਦੇਖੋ 10 ਦੋਸ਼ੀ ਸੀਗੇ ਜੀ, 10 ਦਸਾਂ ਦੇ ਵਿੱਚੋਂ 5 ਦੀ ਡੈਥ ਹੋ ਗਈ ਜੀ।
ਜੀ। ਹੂੰ
5 ਦੀ ਡੈਥ ਤੇ 3 ਦੀ ਤਾਂ ਦੋ ਜਿਹਦੇ ਵਿੱਚ ਪੀਓ ਡਿਕਲੇਅਰ ਸੀਗੇ ਜੀ, ਉਹਨਾਂ ਦੇ ਅਗੇਂਸਟ ਪ੍ਰੋਸੀਡਿੰਗ ਹੈ ਬੈਠ ਹੋ ਗਈ, ਤੇ 3 ਦੀ ਨਾਰਮਲ ਡੈਥ ਹੋ ਗਈ ਜੀ।
ਹੂੰ ਹੂੰ ਹੂੰ
ਹੁਣ 5 ਜੇ ਜੋ ਲਾਈਵ ਹੁੰਦੇ ਉਹ ਵੀ ਸ਼ਾਇਦ ਦੋਸ਼ੀ ਕਰਾਰ ਦਿੱਤੇ ਜਾਂਦੇ ਜੀ।
ਹੂੰ
ਇਹ 10 ਦੇ 10 ਦਿੱਤੇ ਜਾਂਦੇ, ਬਟ ਜਿੰਨੇ ਅੱਜ ਜਿਨ੍ਹਾਂ ਨੇ ਟਰਾਇਲ ਫੇਸ ਕੀਤਾ ਉਹ ਸਾਰੇ ਦੋਸ਼ੀ ਕਰਾਰ ਦਿੱਤੇ ਗਏ।
ਸਰ, ਜਿਹੜੇ 10 ਦੇ 10 ਜਿਹੜੇ ਤੁਸੀਂ ਦੱਸ ਰਹੇ ਹੋ, ਉਹ ਸਾਰੇ ਪੁਲਿਸ ਮੁਲਾਜ਼ਮ ਸੀ ਟੋਟਲੀ?
ਹਾਂਜੀ ਸਰ, ਸਾਰੇ ਪੁਲਿਸ ਮੁਲਾਜ਼ਮ।
ਹੁਣ ਜਿਹੜੇ ਜਿਹੜੇ 5 ਦੋਸ਼ੀ ਕਰਾਰ ਦਿੱਤੇ ਨੇ, ਉਹਨਾਂ ਦੇ ਵਿੱਚ ਕੀ ਕੀ ਉਹਨਾਂ ਦੀ ਡੈਜੀਨੇਸ਼ਨ ਤੇ ਰਿਟਾਇਰ ਹੋਏ ਨੇ ਉਹ?
ਸਰ, ਜਿਹੜਾ ਸਭ ਤੋਂ ਵੱਡਾ ਡੈਜ਼ਿਗਨੇਸ਼ਨ SSP ਆਪਣੇ ਰਹੇ ਨੇ ਭੁਪਿੰਦਰਜੀਤ ਸਿੰਘ ਜੀ, ਹਾਂਜੀ, ਤੇ ਬਾਕੀ ਵੀ ਉਹਨਾਂ ਦੇ ਨਾਲ ਜਿਹੜੇ ਹਾਂ ਇਹ SHO ਰਹੇ ਨੇ ਜੀ।
ਭੁਪਿੰਦਰਜੀਤ ਸਿੰਘ ਜੀ, DSP, SHO ਉਹ ਰਹੇ ਨੇ।
ਹਾਂਜੀ
ਤੇ ਸਰ, ਹੁਣ ਕੀ ਕਾਫੀ ਜਿਹੜੇ ਫੈਕਟ ਫਾਈਂਡਿੰਗ ਕੀਤੀ ਹੈ, ਕਿਹੜੇ ਕਿਹੜੇ ਤੱਥ ਜਿਹੜੇ ਹੈਗੇ ਰੱਖੇ ਗਏ ਨੇ, ਕਿਉਂਕਿ ਲੰਬਾ ਕਾਫੀ ਚੱਲਿਆ ਹੈ?
ਸਰ, ਦੇਖੋ, ਇਹ ਜਿਹੜੀਆਂ ਦੋ ਇਹਨਾਂ ਨੇ ਦਿਖਾਏ ਸੀਗੇ ਅਲੱਗ-ਅਲੱਗ ਜਗ੍ਹਾ ਤੇ Encounter, ਤੇ ਦੋਨਾਂ ਦੇ ਵਿੱਚ ਇਹਨਾਂ ਨੇ ਫੇਕ ਦਿਖਾ ਕੇ ਉਹਨਾਂ ਨੂੰ ਕਰਿਆ ਸੀ, ਜੋ ਕਿ ਕੋਰਟ ਨੇ ਉਹਨਾਂ ਨੇ ਫੇਕ ਪ੍ਰੂਵ ਕੀਤਾ ਤੇ ਕਨਵਿਕਸ਼ਨ ਕੀਤੀ।
ਕਿਉਂਕਿ ਉਹਨਾਂ ਦੇ ਹੀ ਪੁਲਿਸ ਮੁਲਾਜ਼ਮ ਹੈ ਤੇ ਤਿੰਨ ਉਹਨਾਂ ਦੇ ਪੁਲਿਸ ਮੁਲਾਜ਼ਮ ਸੀ ਤੇ ਚਾਰ, ਟੋਟਲ 7 ਬੰਦੇ ਮਾਰੇ ਸੀ।
ਹਾਂ, ਟੋਟਲ 7 ਬੰਦੇ ਮਾਰੇ ਸੀਗੇ ਜੀ, ਟੋਟਲ 7 ਬੰਦੇ।
ਟੋਟਲ 7 ਬੰਦੇ ਮਾਰੇ ਸੀ, ਤਿੰਨ ਪੁਲਿਸ ਮੁਲਾਜ਼ਮ ਸੀ, ਚਾਰ ਦੂਜੇ ਸੀਗੇ।
ਹਾਂਜੀ, ਤੇ 4 ਦੂਜੇ ਸੀਗੇ। ਹਾਂਜੀ।
ਠੀਕ ਹੈ। ਤੇ 1993 ਦੇ ਵਿੱਚ Fake Encounter ਹੋਇਆ ਸੀ Tarn Taran ਦੇ ਵਿੱਚ। ਅੱਜ ਇੱਕ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ, ਦੋਸ਼ੀ ਕਰਾਰ ਦਿੱਤੇ ਗਏ ਨੇ ਔਰ ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਵੀ ਮੌਜੂਦ ਨੇ, ਨਿਊਜ਼ 18 ਦੇ ਕੱਲ ਐਕਸਕਲੂਸਿਵ ਮੌਜੂਦ ਨੇ ਔਰ ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ 33 ਸਾਲ ਬਾਅਦ ਜਿਹੜਾ ਫੈਸਲਾ ਆਇਆ ਤਾਂ ਕਹਿ ਸਕਦੇ ਹਾਂ ਕਿ ਆਪਣੇ ਆਪ 'ਚ ਇੱਕ ਵੱਡਾ ਫੈਸਲਾ ਜਿਹੜਾ ਇਸ ਨੂੰ ਕਹਿ ਸਕਦੇ ਹਾਂ ਕਿ ਦੋਸ਼ੀ ਕਰਾਰ, ਜੋ ਕਿ ਐਸਐਸਪੀ ਰਿਟਾਇਰਡ ਹੋਏ ਨੇ, ਡੀਐਸਪੀ ਰਿਟਾਇਰਡ ਹੋਏ ਨੇ, ਉਹਨਾਂ ਨੂੰ ਅੱਜ ਫੈਸਲਾ ਜਿਹੜਾ ਸੁਣਾਇਆ ਗਿਆ। ਮਤਲਬ ਕੀ ਨਾਂ ਤੁਹਾਡਾ?
ਨਿੰਦਰ।
ਤੁਹਾਡੇ ਕੌਣ ਸੀਗੇ ਜਿਨ੍ਹਾਂ, ਕੀ ਨਾਂ ਸੀਗਾ?
ਪਤੀ ਮੇਰਾ। ਛਿੰਦਾ ਸਿੰਘ।
ਪੁਲਿਸ ਮੁਲਾਜ਼ਮ ਸੀ?
ਹਾਂਜੀ।
ਅੱਛਾ, ਹੋਇਆ ਕੀ ਸੀ?
ਉਹ ਮੁਕਾਬਲਾ ਬਣਾ ਕੇ ਤੇ ਮਾਰਤਾ।
ਮਾਰਤਾ ਸੀਗਾ।
ਹਾਂਜੀ।
1992 93 ਦੀ ਗੱਲ।
ਹਾਂਜੀ ਹਾਂਜੀ।
ਅੱਛਾ
ਤੇ ਮੁੜ ਕੇ ਸਾਨੂੰ ਘਰੇ ਲਿਆਂਦਾ ਨਹੀਂ ਉਹਨਾਂ ਨੇ।
ਅੱਛਾ।
ਨਾ ਲੀੜਾ ਦਿੱਤਾ ਤੇ ਨਾ ਜੁੱਤੀ ਦਿੱਤੀ, ਨਾ ਕੁਛ, ਨਾ ਫੁੱਲ ਤੇ ਨਾ ਲਾਸ਼ ਦਿੱਤੀ ਸਾਨੂੰ।
ਤੇ ਅੱਜ ਦੋਸ਼ੀ ਕਰਾਰ ਦਿੱਤਾ ਉਹਨਾਂ ਨੂੰ, ਤੁਸੀਂ ਸੰਤੁਸ਼ਟ ਹੋ ਕੁਝ?
ਹਾਂਜੀ। ਹਾਂਜੀ।
ਅਜੇ ਫੈਸਲਾ ਤਾਂ ਸੋਮਵਾਰ ਨੂੰ ਸੁਣਾਇਆ ਜਾਣਾ।
ਹਾਂਜੀ। ਹਾਂਜੀ।
ਭਾਜੀ ਤੁਸੀਂ?
ਮੈਂ ਉਹਨਾਂ ਦਾ ਲੜਕਾ ਛਿੰਦਾ ਸਿੰਘ ਦਾ। ਮੇਰੇ ਫਾਦਰ ਸਾਹਿਬ ਦਾ Encounter ਕੀਤਾ ਸੀ ਫੇਕ।
ਹੂੰ
ਉਹ ਅਸੀਂ 32 ਸਾਲ ਬਹੁਤ ਮਗਰ ਫਿਰੇ ਹਾਂ, ਅੱਜ ਸਾਨੂੰ ਇਨਸਾਫ ਮਿਲਿਆ ਵਾ।
ਹੂੰ
ਅਸੀਂ ਸੀਪੀਆਈ ਅਦਾਲਤ ਦਾ, ਜੱਜ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਉਹਨਾਂ ਨੂੰ ਸਜ਼ਾ ਸੁਣਾ ਰਹੇ ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ।
ਹੂੰ ਦੋਸ਼ੀ ਕਰਾਰ ਦਿੱਤਾ ਹੂੰ
ਗਾਂਹ ਵੀ ਅਸੀਂ ਉਮੀਦ ਰੱਖਦੇ ਸਾਨੂੰ ਸਾਰੀ ਸਾਡੀ ਸੁਣਵਾਈ ਕਰਨ, ਜਿਵੇਂ ਅੱਜ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ, ਜੋ ਸਾਡੀ ਪਿਤਾ ਦੀ ਨੌਕਰੀ ਦਵਾਈ ਜਾਵੇ ਸਾਨੂੰ ਤੇ ਮਾਤਾ ਮੇਰੀ ਦੀ ਪੈਨਸ਼ਨ ਲੱਗੀ ਜਾਵੇ ਤੇ ਜੋ ਸਾਡਾ
ਠੀਕ ਹੈ, ਠੀਕ ਹੈ। ਤੇ ਤੁਸੀਂ ਮਾਤਾ ਜੀ,
ਇਹ
ਤੁਸੀਂ ਕਿਹਨਾਂ ਦੇ?
ਬਿਲਕੁਲ।
ਗੁਰਮੀਤ ਗੁਰਮੀਤ।
ਹਾਂਜੀ।
ਅੱਛਾ, ਕੀ ਨਾਂ ਸੀਗਾ ਤੁਹਾਡੇ ਹਸਬੈਂਡ?
ਤੇ ਸੇਵ ਸਿੰਘ। ਤੇ ਦੱਸ ਦੇ ਚੇਤਾ ਭੁੱਲ।
ਕੀ ਨਾਂ ਸੀਗਾ ਤੁਹਾਡੇ ਪਤੀ ਦਾ?
ਪਤੀ ਸੁਖਦੇਵ ਸਿੰਘ।
ਸੁਖਦੇਵ ਸਿੰਘ ਦੀ ਤੁਸੀਂ ਪਤਨੀ ਹੋ।
ਹਾਂਜੀ, ਉਹਨੇ ਮੈਂ ਘਰ ਦੀ ਆ ਤੇ ਉਹ ਬੱਚਾ ਮੇਰਾ ਹੁਣ ਆਇਆ ਸੀ ਤੇ ਉਹ ਮੈਨੂੰ ਘਰੋਂ ਚੁੱਕ ਕੇ ਲੈ ਗਏ ਸੀ। ਇਹ ਅਸੀਂ ਬੱਚੇ ਨਹੀਂ ਸੀ, ਮਗਰੋਂ ਬੱਚੇ ਸਾਡੇ ਹੋਏ ਆ ਤੇ ਸਾਨੂੰ ਵੇਖਣਾ ਨਹੀਂ ਇਹਨਾਂ ਦਿੱਤਾ ਬੱਚਿਆਂ ਨੂੰ।
ਹੂੰ ਅੱਛਾ
ਤੇ ਅਸੀਂ ਲੋਕਾਂ ਦੇ ਕੰਮ ਕਾਰ ਕਰਦੇ ਤੇ ਟਾਈਮ ਪੂਰੇ ਕੀਤੇ ਸੀ
ਤੁਹਾਡੇ ਕੋਲ
ਅੱਛਾ।
ਤੇ ਸਾਨੂੰ ਵੇਖਣਾ ਨਹੀਂ ਇਹਨਾਂ ਦਿੱਤਾ।
ਹੂੰ
ਤੇ ਸਾਨੂੰ ਲੋਕਾਂ ਨੇ ਦੱਸਿਆ ਵੀ ਇਹਨਾਂ ਨੂੰ ਇਹ ਕੀ ਗੱਲ ਹੋਈ, ਸੀਬੀਆਈ ਦੀ ਕੀ ਗੱਲ ਹੋ ਗਈ ਆ।
ਆ ਲਓ, ਆਹ ਫੋਟੋ ਫੜੋ ਆਪਣੀ ਇਹਦੇ ਪਰੇ ਹੋ ਕੱਢ।
ਅੱਛਾ, ਇਹ ਸੁਖਦੇਵ ਸਿੰਘ ਜੀ ਨੇ।
ਹਾਂਜੀ।
ਠੀਕ ਹੈ। ਸ਼ਿੰਦਰ ਸਿੰਘ ਦੀ ਵੀ ਫੋਟੋ ਦਿਖਾ ਦਿਓ।
ਆਵੇ
ਹਾਂਜੀ ਭਾਜੀ।
ਸਿੰਦਾ ਸਿੰਘ ਦੀ ਨੇ ਉਹ ਨਹੀਂ ਆਏ।
ਆਵੇ ਆਵੇ
ਅੱਛਾ, ਉਹ ਨਹੀਂ। ਤੇ ਕਿੰਨਾ ਬੜਾ ਲੰਬਾ ਸਮਾਂ ਤੁਸੀਂ ਲੜਾਈ ਲੜੀ ਹੈ।
ਹਾਂਜੀ, ਬੜਾ ਚਿਰ ਇੱਥੇ ਸੱਦ ਰਹੇ, ਉੱਥੇ ਹੀ ਸਾਨੂੰ ਆਉਣਾ ਪੈਣ ਡਿਆ ਸੀ।
ਅੱਛਾ।
ਤੇ ਕਦੀ ਕਦੇ ਸਾਨੂੰ ਸੱਦ ਰਹੇ, ਕਦੀ ਕਿਸੇ ਕੋਲ ਪੈਸੇ ਫੜ, ਕਦੀ ਕਿਸੇ ਕੋਲ ਪੈਸੇ ਫੜ। ਅਸੀਂ ਫਿਰ ਇਹਨਾਂ ਦੇ ਮਗਰ ਅਸੀਂ ਤੁਰੇ ਹਾਂ। ਹੁਣ ਸਾਡਾ ਅੱਜ ਫੈਸਲਾ ਹੋ ਗਿਆ ਆ।
ਅੱਜ ਤੁਸੀਂ ਦੋਸ਼ੀ ਕਰਾਰ ਦਿੱਤਾ ਹੈ, ਤਾਂ ਤੁਸੀਂ ਸੰਤੁਸ਼ਟ ਹੋ?
ਹਾਂਜੀ, ਹੋ। ਹਾਂਜੀ।
ਤੁਸੀਂ ਸੰਤੁਸ਼ਟ ਹੋ। ਇਹ ਕੌਣ ਨੇ?
ਇਹ ਛਿੰਦਾ ਸਿੰਘ ਜੀ।
ਇਹ ਸ਼ਿੰਦਾ ਸਿੰਘ ਨੇ, ਇਹ ਤੁਹਾਡੇ ਪਤੀ ਦੇ ਨੇ। ਤਾਂ ਹੁਣ ਅੱਜ ਤੁਸੀਂ ਥੋੜਾ
ਹਾਂ, ਸ਼ਾਂਤੀ ਚ ਹੀ ਹੈ।
ਅੱਜ ਨੂੰ ਬਹੁਤ ਦਿਲ ਨੂੰ ਸ਼ਾਂਤੀ ਹੋਈ, ਅੱਜ ਦੋਸ਼ੀ ਕਰਾਰ ਦਿੱਤਾ ਇਹਨਾਂ ਨੂੰ।
ਸਾਨੂੰ ਬਹੁਤ।
ਹੁਣ ਸਖਤ ਤੋਂ ਸਖਤ ਜੱਜ ਸਾਹਿਬ ਸਜ਼ਾ ਦੇਣ ਇਹਨਾਂ ਨੂੰ ਸੋਮਵਾਰ, ਸਾਨੂੰ ਹੋਰ ਸੁਣਤੀ ਉਸਰੀ।
ਤਾਂ ਕਰੀਬ 32 ਸਾਲ ਤੱਕ ਪਰਿਵਾਰ ਨੇ ਕਾਨੂੰਨੀ ਜੰਗ ਲੜੀ ਹੈ ਤੇ ਪਰਿਵਾਰ ਹੁਣ ਉਮੀਦ ਕਰ ਰਿਹਾ ਹੈ ਕਿ ਸੋਮਵਾਰ ਨੂੰ ਕਰੜੀ ਤੋਂ ਕਰੜੀ ਸਜ਼ਾ ਇਹਨਾਂ ਮੁਲਜ਼ਮਾਂ ਨੂੰ ਦਿੱਤੀ ਜਾਵੇਗੀ। ਪਰਿਵਾਰਕ ਮੈਂਬਰ ਤਾਂ 32 ਸਾਲ ਪਹਿਲਾਂ ਚਲਾ ਗਿਆ ਸੀ, ਪਰ ਉਮੀਦ ਅੱਜ ਇਨਸਾਫ ਦੀ ਹੈ। ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੱਲ ਹੋਵੇਗੀ ਕੰਗਨਾ ਰਣੌਤ ਦੀ। ਬੀਜੇਪੀ ਦੀ ਐਮਪੀ ਕੰਗਨਾ ਰਣੌਤ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ, ਝਟਕਾ ਲੱਗਿਆ ਹੈ। ਮਾਣਹਾਨੀ ਦੀ ਸ਼ਿਕਾਇਤ ਰੱਦ ਕਰਨ ਦੇ ਲਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਕਿ ਜੋ ਮਾਣਹਾਨੀ ਦੀ ਪਟੀਸ਼ਨ ਹੈ ਉਸ ਨੂੰ ਰੱਦ ਕਰ ਦਿੱਤਾ ਜਾਵੇ ਤੇ ਹਾਈ ਕੋਰਟ ਨੇ ਇਨਕਾਰ ਕਰ ਦਿੱਤਾ।
ਹਾਈ ਕੋਰਟ ਨੇ ਕੰਗਨਾ ਰਣੌਤ ਦੀ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਹੈ। ਦਰਅਸਲ 2021 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, 2021 ਦੇ ਵਿੱਚ ਕੰਗਨਾ ਦੇ ਖਿਲਾਫ ਬਠਿੰਡਾ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਵਾਈ ਗਈ। ਕਿਸਾਨ ਅੰਦੋਲਨ ਦੇ ਦੌਰਾਨ ਮਹਿਲਾ ਦੀ ਤਸਵੀਰ ਪੋਸਟ ਕਰਨ ਦੇ ਇਲਜ਼ਾਮ ਨੇ ਔਰ ਬਠਿੰਡਾ ਦੀ ਮਹਿੰਦਰ ਕੌਰ ਨੇ ਇਹ ਸ਼ਿਕਾਇਤ ਦਰਜ ਕਰਵਾਈ ਸੀ। ਬਜ਼ੁਰਗ ਮਹਿਲਾ ਨੂੰ ਸ਼ਾਹੀਨ ਬਾਗ ਦੀ ਬਿਲਕਿਸ ਬਾਨੋ ਆਪਣੇ ਟਵੀਟ ਦੇ ਜ਼ਰੀਏ ਕਹਿ ਦਿੱਤਾ ਸੀ ਕੰਗਨਾ ਰਣੌਤ ਨੇ। ਖੈਰ, ਕੰਗਨਾ ਰਣੌਤ ਦੀਆਂ ਸਟੇਟਮੈਂਟਸ ਖਾਸ ਤੌਰ ਤੇ ਕਿਸਾਨ ਅੰਦੋਲਨ ਦੇ ਦੌਰਾਨ ਖੂਬ ਚਰਚਾ ਦੇ ਵਿੱਚ ਰਹੀਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਸੀ ਕਿ 100-100 ਰੁਪਏ ਲੈ ਕੇ ਇੱਥੇ ਪ੍ਰਦਰਸ਼ਨ ਕਰਨ ਆ ਰਹੇ ਨੇ। ਤਾਂ ਇਸ ਤਰੀਕੇ ਦੀਆਂ ਗੱਲਾਂ ਹੋਈਆਂ। ਉਧਰ ਦਲਜੀਤ ਦੋਸਾਂਝ ਜਵਾਬ ਦੇਣ ਲੱਗ ਗਏ। ਦੋਵਾਂ ਦੇ ਵਿਚਾਲੇ ਬਹੁਤ ਲੰਬੀ ਚੌੜੀ ਤਕਰਾਰ ਟਵਿੱਟਰ ਦੇ ਉੱਤੇ ਚੱਲਦੀ ਰਹੀ, ਪਰ ਕੁੱਲ ਮਿਲਾ ਕੇ ਪੂਰਾ ਮਾਮਲਾ ਅਦਾਲਤਾਂ ਦੀਆਂ ਬਰੂਹਾਂ ਤੱਕ ਪਹੁੰਚ ਗਿਆ। ਨੋਟਿਸ ਭੇਜ ਦਿੱਤਾ ਗਿਆ ਮਾਣਹਾਨੀ ਦਾ ਔਰ ਇਲਜ਼ਾਮ ਲਗਾਏ ਗਏ ਕਿ ਸ਼ਾਹੀਨ ਬਾਗ ਦੀ ਬਿਲਕਿਸ ਬਾਨੋ ਕਿਹਾ ਗਿਆ ਬਜ਼ੁਰਗ ਮਹਿਲਾ ਮਹਿੰਦਰ ਕੌਰ ਨੂੰ, ਤੇ ਉਹ ਕੇਸ ਚੱਲ ਰਿਹਾ ਮਾਣਹਾਨੀ ਦਾ। ਤੇ ਇਸ ਵਿਚਾਲੇ ਕੰਗਣਾ ਦੇ ਵਕੀਲ ਪਹੁੰਚ ਕੇ ਹਾਈ ਕੋਰਟ ਕੀ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਜਾਵੇ ਜੋ ਡੈਫਾਮੇਸ਼ਨ ਹੈ, ਤਾਂ ਅਦਾਲਤ ਨੇ ਫਿਲਹਾਲ ਇਨਕਾਰ ਕਰ ਦਿੱਤਾ ਹੈ। ਇਸ ਸਭ ਦੇ ਵਿਚਾਲੇ ਉਪ ਰਾਸ਼ਟਰਪਤੀ ਚੋਣਾਂ ਦਾ ਐਲਾਨ ਵੀ ਹੋ ਗਿਆ। 9 ਸਤੰਬਰ ਨੂੰ ਉਪ ਰਾਸ਼ਟਰਪਤੀ ਦੀ ਚੋਣ ਹੋਣ ਜਾ ਰਹੀ ਹੈ। ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਕੌਣ ਹੋਣਗੇ, 9 ਸਤੰਬਰ ਨੂੰ ਉਮੀਦ ਕੀਤੀ ਜਾ ਸਕਦੀ ਹੈ ਕਿ ਕਲੀਅਰ ਹੋ ਜਾਏਗਾ। 7 ਅਗਸਤ ਤੋਂ ਨੋਮੀਨੇਸ਼ਨ ਸ਼ੁਰੂ ਹੋਣੀ ਹੈ, 21 ਅਗਸਤ ਤੱਕ ਨੋਮੀਨੇਸ਼ਨ ਭਰੀ ਜਾ ਸਕੇਗੀ। ਕਾਬਲੇ ਗੌਰ ਹੈ ਕਿ ਜਗਦੀਪ ਧਨਖੜ ਉਹਨਾਂ ਨੇ ਆਪਣੇ ਸਿਹਤ ਕਾਰਨਾਂ ਨੂੰ ਮੁੱਖ ਰੱਖਦੇ ਹੋਏ ਰਿਜ਼ਾਈਨ ਕਰ ਦਿੱਤਾ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ, ਤੇ ਉਸ ਤੋਂ ਬਾਅਦ ਇਹ ਸੀਟ ਖਾਲੀ ਹੈ ਹੁਣ ਉਪ ਰਾਸ਼ਟਰਪਤੀ ਦੀ। ਹੁਣ ਉਪ ਰਾਸ਼ਟਰਪਤੀ ਕੌਣ ਹੋਏਗਾ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਜਗਦੀਪ ਧਨਖੜ ਦੇ ਅਸਤੀਫੇ ਤੋਂ ਬਾਅਦ ਇਹ ਅਹੁਦਾ ਖਾਲੀ ਹੋਇਆ। ਬਹੁਤ ਸਾਰੀਆਂ ਚਰਚਾਵਾਂ ਨੇ ਇਸ ਸਮੇਂ। ਸਵਾਲ ਇਹ ਹੈ ਕਿ ਕਿਸ ਦੇ ਕੋਲ ਉਪ ਰਾਸ਼ਟਰਪਤੀ ਦਾ ਅਹੁਦਾ ਜਾਏਗਾ। ਚਰਚਾਵਾਂ ਨਿਤਿਸ਼ ਕੁਮਾਰ ਦੇ ਨਾਮ ਦੀਆਂ ਵੀ ਬਹੁਤ ਹੋ ਰਹੀਆਂ ਨੇ, ਚਰਚਾਵਾਂ ਹੋਰ ਵੀ, ਕਿਉਂਕਿ ਬੀਜੇਪੀ ਦੇ ਕੋਲ ਨੰਬਰ ਤਾਂ ਹੈਗੇ ਨੇ, ਪਰ ਇੱਕ ਲੰਬਾ ਚੌੜਾ ਪ੍ਰੋਸੈਸ ਜ਼ਰੂਰ ਹੁੰਦਾ ਹੈ ਉਪ ਰਾਸ਼ਟਰਪਤੀ ਦੀ ਚੋਣ ਦੇ ਲਈ ਵੀ। ਨੋਮੀਨੇਸ਼ਨ 7 ਤੋਂ 21 ਅਗਸਤ ਤੱਕ ਫਾਈਲ ਕੀਤੀ ਜਾ ਸਕੇਗੀ, ਯਾਨੀ ਕਿ ਆਉਂਦੀ 7 ਤਰੀਕ ਨੂੰ, ਅੱਜ 1 ਅਗਸਤ ਹੋ ਚੁੱਕਿਆ ਹੈ ਔਰ 21 ਅਗਸਤ ਤੱਕ ਨੋਮੀਨੇਸ਼ਨ ਫਾਈਲ ਕੀਤਾ ਜਾਏਗਾ। ਨੋਮੀਨੇਸ਼ਨ ਕੌਣ-ਕੌਣ ਫਾਈਲ ਕਰਦਾ, ਉਸ ਦੇ ਨਾਲ ਵੀ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ। ਤੇ 9 ਸਤੰਬਰ ਨੂੰ ਜਿਹੜਾ ਇਸ ਇਲੈਕਸ਼ਨ ਨੂੰ ਕੰਡਕਟ ਕਰਵਾਇਆ ਜਾਵੇਗਾ, ਉਪ ਰਾਸ਼ਟਰਪਤੀ ਦੀ ਇਲੈਕਸ਼ਨ। ਹੁਣ ਅੱਗੇ ਵਧਦੇ ਹਾਂ। ਕੈਬਨਿਟ ਮੰਤਰੀ ਏਟੀਓ ਨੂੰ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਮਿਲੀ। ਇਸ ਦੇ ਉੱਤੇ ਆਮ ਆਦਮੀ ਪਾਰਟੀ ਕੇਂਦਰ ਦੀ ਸਰਕਾਰ ਨੂੰ, ਬੀਜੇਪੀ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ। ਕੈਬਨਿਟ ਮੰਤਰੀ ਪੰਜਾਬ ਦੇ ਨੇ ਬਿਜਲੀ ਮੰਤਰੀ ਏਟੀਓ ਹਰਭਜਨ ਸਿੰਘ ਏਟੀਓ, ਉਹਨਾਂ ਨੂੰ ਅਮਰੀਕਾ ਜਾਣ ਦੀ ਪਰਮਿਸ਼ਨ ਨਹੀਂ ਮਿਲੀ ਹੈ। ਵਿਦੇਸ਼ ਮੰਤਰਾਲੇ ਦਾ ਅਮਰੀਕਾ ਜਾਣ ਦੀ ਪਰਮਿਸ਼ਨ ਦੇਣ ਤੋਂ ਇਨਕਾਰ ਆ ਗਿਆ। ਮੰਤਰੀ ਏਟੀਓ ਨੇ 4 ਤੋਂ 6 ਅਗਸਤ ਤੱਕ ਅਮਰੀਕਾ ਜਾਣ ਦੀ ਪਰਮਿਸ਼ਨ ਮੰਗੀ ਸੀ। ਅਮਰੀਕਾ ਦੇ ਬੋਸਟਨ ਦੇ ਵਿੱਚ NCSL ਯਾਨੀ National Conference of State Legislatures ਦੇ ਵਿੱਚ ਸ਼ਾਮਿਲ ਹੋਣਾ ਸੀ ਈਟੀਓ ਨੇ, ਵਿਦੇਸ਼ ਮੰਤਰਾਲੇ ਨੇ ਪ੍ਰਵਾਨਗੀ ਨਹੀਂ ਦਿੱਤੀ ਔਰ ਜੋ ਈਟੀਓ ਦਾ ਦਾਅਵਾ ਹੈ ਕਿ ਪ੍ਰਵਾਨਗੀ ਨਾ ਦੇਣ ਦੀ ਵਜ੍ਹਾ ਵੀ ਨਹੀਂ ਦੱਸੀ ਗਈ। ਅਮਰੀਕਾ ਜਾਣ ਦੀ ਪਰਮਿਸ਼ਨ ਨਾ ਮਿਲਣ ਦੇ ਉੱਤੇ ਹਰਭਜਨ ਸਿੰਘ ਈਟੀਓ ਦੇ ਵੱਲੋਂ ਸਟੇਟਮੈਂਟ ਜਾਰੀ ਕੀਤੀ ਗਈ। ਬਕਾਇਦਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਦੁੱਖ ਹੈ ਕਿ ਕੇਂਦਰ ਦੇ ਵੱਲੋਂ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਸਿਰਫ ਇਸ ਲਈ ਇਜਾਜ਼ਤ ਨਹੀਂ ਮਿਲੀ ਕਿ ਮੈਂ ਪੰਜਾਬ ਤੋਂ ਹਾਂ। ਹੋਰ ਸੂਬਿਆਂ ਦੇ ਨੁਮਾਇੰਦੇ NCSL summit ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਕੇਂਦਰ ਨਹੀਂ ਚਾਹੁੰਦਾ ਕਿ ਕੌਮਾਂਤਰੀ ਪੱਧਰ ਦੇ ਉੱਤੇ ਪੰਜਾਬ ਮਾਡਲ ਨੂੰ ਪੇਸ਼ ਕੀਤਾ ਜਾਵੇ, ਇਸ ਕਰਕੇ ਹੀ ਮੈਨੂੰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਕਾਬਲੇ ਗੌਰ ਹੈ ਕਿ ਈਟੀਓ ਵੀ ਕਹਿੰਦੇ ਨਜ਼ਰ ਆਏ ਨੇ ਕਿ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਹੈ, ਅਸੀਂ ਇੱਕ ਵੱਖਰਾ ਮਾਡਲ ਬਣਾਇਆ ਹੈ ਆਮ ਲੋਕਾਂ ਦੀ ਸਹੂਲਤ ਦੇ ਲਈ। ਜੇਕਰ NCSL ਦੇ ਵਿੱਚੋਂ ਜਾਂਦੇ, ਅਮਰੀਕਾ ਦੇ ਵਿੱਚ ਜਾ ਕੇ ਇਸ ਮਾਡਲ ਨੂੰ ਰੱਖਦੇ ਤਾਂ ਇਸ ਦੀ ਚਰਚਾ ਨਾ ਹੋ ਜਾਵੇ, ਇਸ ਕਰਕੇ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ। ਉਹ ਬੀਜੇਪੀ ਦੇ ਉੱਤੇ ਵਰਦੇ ਹੋਏ ਨਜ਼ਰ ਆ ਰਹੇ।
ਨੈਸ਼ਨਲ ਕਾਨਫਰੰਸ ਸੀਗੀ ਲੈਜਿਸਲੇਟਰਸ ਦੀ, ਸੋ ਮੈਂ ਉੱਥੇ ਜਾਣ ਦਾ ਪ੍ਰੋਗਰਾਮ ਸੀਗਾ ਮੇਰਾ, ਇਨਵੀਟੇਸ਼ਨ ਮੈਨੂੰ ਮਿਲਿਆ ਸੀਗਾ, ਮੈਂ ਜਾਣ ਦੇ ਪ੍ਰਬੰਧ ਵੀ ਕੀਤੇ ਸੀਗੇ ਔਰ Ministry of External Affairs, Government of India ਨੇ ਮੇਰੀ ਰਿਕੁਐਸਟ ਕੀਤੀ ਸੀ ਕਿਉਂਕਿ ਮੈਂਡੇਟਰੀ ਹੈ ਗਵਰਨਮੈਂਟ ਆਫ ਇੰਡੀਆ ਤੋਂ ਪਰਮਿਸ਼ਨ ਲੈਣੀ, ਸੋ ਉਹਨਾਂ ਨੇ ਜਿਹੜੀ ਪਰਮਿਸ਼ਨ ਆ ਉਹ ਡਿਕਲਾਈਨ ਕਰ ਕਾਰਨ ਵੈਸੇ ਤਾਂ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਤੁਹਾਨੂੰ ਦੱਸ ਸਕਦੀ ਹੈ, ਪਰ ਕਿਉਂਕਿ ਉੱਥੇ ਜਿਹੜੇ ਐਜੂਕੇਸ਼ਨ ਦੀ ਗੱਲ ਹੋਣੀ ਸੀਗੀ, ਸਿਟੀ ਆਫ ਬੋਸਟਨ ਜਿਹੜਾ ਇਹਨੂੰ ਸਿਟੀ ਆਫ ਐਜੂਕੇਸ਼ਨ ਕਿਹਾ ਜਾਂਦਾ ਹੈ, ਕੋਈ ਹੋਰ ਟੈਕਨੋਲੋਜੀ ਦੀ ਗੱਲ ਹੋਣੀ ਸੀਗੀ, ਸੋ ਅਸੀਂ ਵੀ ਪੰਜਾਬ ਵੱਲੋਂ ਰਿਪਰੈਜ਼ੈਂਟ ਕਰਕੇ ਆਪਣੇ ਆਪ ਨੂੰ ਜੋ ਸਾਡਾ ਮਾਡਲ ਆ, ਜੋ ਅਸੀਂ ਆਪ ਪੰਜਾਬ ਦੇ ਵਿੱਚ ਕੀਤਾ in the field of education, in the field of power point, ਇਹ ਸਾਰੀਆਂ ਗੱਲਾਂ ਡਿਸਕਸ ਹੋਣੀਆਂ ਸੀਗੀਆਂ। ਕੁਝ ਅਸੀਂ ਉਹਨਾਂ ਤੋਂ ਸਿੱਖ ਕੇ ਆਉਣਾ ਸੀਗਾ, ਕੁਝ ਉਹਨਾਂ ਨੇ ਸਾਡੇ ਤੋਂ ਸਿੱਖਣਾ ਸੀਗਾ, ਪਰ ਨਹੀਂ, ਇਹ ਤਾਂ ਮੈਂ ਕੁਝ ਇਹਦੇ ਬਾਰੇ ਨਹੀਂ ਕਹਿ ਸਕਦਾ, ਇਹ ਤੇ ਉਹ ਵੀ ਦੱਸ ਸਕਦੇ ਨੇ, ਪਰ ਮੇਰਾ ਖਿਆਲ ਹੈ ਕਿ ਇਹੋ ਜਿਹੇ ਸਮਾਗਮਾਂ ਦੇ ਵਿੱਚ ਸਾਡੀ ਪਰਮਿਸ਼ਨ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਤਾਂ ਕਿ ਅਸੀਂ ਇੰਟਰੈਕਸ਼ਨ ਜਿਹੜਾ ਆ ਉਹ ਕਰ ਸਕੀਏ, ਆਪਣੇ ਸੂਬੇ ਵਾਸਤੇ, ਆਪਣੇ ਦੇਸ਼ ਵਾਸਤੇ ਕੁਝ ਨਾ ਕੁਝ ਵਧੀਆ ਆਈਡੀਆਜ਼ ਜਿਹੜੇ ਨੇ ਉਹ ਇੰਟਰਨੈਸ਼ਨਲ ਮੰਚ ਤੇ ਉਹ ਸਾਂਝੇ ਕਰ ਸਕੀਏ।
ਕੇਂਦਰ ਨਹੀਂ ਚਾਹੁੰਦੀ ਪੰਜਾਬ